ਸਤਿ ਸ਼੍ਰੀ ਅਕਾਲ ਜੀ, ਪੈਂਡਾ ਜ਼ਿੰਦਗੀ ਦਾ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਜੀ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਵੇਗੀ। ਮੰਮੀ, ਰਵੀ ਕੱਲ੍ਹ ਚੰਡੀਗੜ੍ਹ ਆ ਰਿਹਾ ਕਿਸੇ ਕੰਪਨੀ ਦੇ ਕੰਮ ਲਈ ਤੇ ਉਹ ਸਾਡੇ ਘਰ ਹੀ ਰੁਕਣਗੇ। ਵੀਰੇ ਨੂੰ ਕਹੀਂ ਕਿ ਜਲਦੀ ਬੱਸ ਸਟੈਂਡ ਤੇ ਪਹੁੰਚ ਜਾਵੇ ਉਹਨਾਂ ਨੂੰ ਲੈਣ ਲਈ, ਤੇ ਭਾਬੀ ਨੂੰ ਕਹੀਂ ਕਿ ਸਾਰਾ ਬੰਦੋਬਸਤ ਤੇ ਘਰ ਨੂੰ ਸਵਾਰ ਲਵੇ। ਤੇ ਨਾਲ ਹੀ ਭਾਬੀ ਨੂੰ ਕਹਿ ਦੇਈਂ ਕਿ ਦਿਨ ਦੀ ਰੋਟੀ ਲਈ 3 ਸਬਜ਼ੀਆਂ ਤੇ 2 ਤਰ੍ਹਾਂ ਦਾ ਮਿੱਠਾ ਜ਼ਰੂਰ ਬਣਾ ਲਵੇ। ਡਿਨਰ ਲਈ ਉਹਨਾਂ ਨੂੰ ਵੱਡੇ ਹੋਟਲ ਵਿੱਚ ਲੈ ਜਾਇਓ ਤੇ ਉੱਥੇ ਹੀ ਰੋਟੀ ਖਾ ਆਇਓ। ਦੀਪੀ ਨੇ ਆਪਣੀ ਮਾਂ ਵੀਰੋ ਨੂੰ ਫੋਨ ਕਰਕੇ ਕਿਹਾ ਕਿ ਜਵਾਈ ਆਉਣ ਵਾਲਾ। ਇਹ ਸੁਣ ਕੇ ਤਾਂ ਵੀਰੋ ਦੇ ਹੱਥ ਪੈਰ ਫੁੱਲਣ ਲੱਗ ਪਏ। ਜਵਾਈ ਘਰ ਆਉਂਦਾ ਤੇ ਇੰਨਾ ਕੁਝ ਖਾਣ ਨੂੰ ਬਣਦਾ ਕਿ ਲੱਗਦਾ ਕਿ ਕੋਈ ਦੇਵਤਾ ਆ ਗਿਆ। ਸਾਲਾ ਸਹੁਰਾ ਬਾਜ਼ਾਰ ਹੀ ਭੱਜੇ ਰਹਿੰਦੇ। ਵੀਰੋ ਨੇ ਆਪਣੀ ਨੂੰਹ ਨੂੰ ਫੋਨ ਕੀਤਾ ਕਿ ਪ੍ਰੀਤ, ਅੱਜ ਦਫ਼ਤਰ ਤੋਂ ਜਲਦੀ ਘਰ ਆ ਜਾਈਂ, ਰਵੀ ਆਉਣ ਵਾਲਾ ਤੇ ਬਹੁਤ ਤਿਆਰੀ ਕਰਨੀ ਪੈਣੀ ਆ, ਸਾਰੀ ਸਫਾਈ ਕਰਨੀ ਆ, ਬਾਥਰੂਮ ਵਿੱਚ ਨਵੇਂ ਸ਼ੈਂਪੂ, ਸਾਬਣ, ਟੁੱਥਪੇਸਟ ਵੀ ਰੱਖਣਾ ਪੈਣੇ ਆ, ਬਾਜ਼ਾਰ ਤੋਂ ਪਨੀਰ, ਫਲ ਵੀ ਲਿਆਉਣੇ ਪੈਣਗੇ। ਵੀਰੋ ਆਪਣੀ ਨੂੰਹ ਨੂੰ ਇੱਕੋ ਵਾਰ ਹੀ ਵਿੱਚ ਇਹ ਗੱਲ ਕਹਿ ਰਹੀ ਸੀ। ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਜੀਜਾ ਜੀ ਘਰ ਦੇ ਮੈਂਬਰ ਹੀ ਆ, ਹਰ ਮਹੀਨੇ ਤਾਂ ਆਉਂਦੇ ਆ। ਮੈਂ ਆਫਿਸ ਤੋਂ ਜਲਦੀ ਨਹੀਂ ਆ ਸਕਾਂਗੀ, ਕਲੋਜ਼ਿੰਗ ਦਾ ਟਾਈਮ ਚੱਲਦਾ, ਕੰਮ ਬਹੁਤ ਜ਼ਿਆਦਾ, ਮੈਂ ਕੱਲ੍ਹ ਆਫਿਸ ਤੋਂ ਵੀ ਛੁੱਟੀ ਨਹੀਂ ਲੈ ਸਕਦੀ। ਸਾਰੀ ਤਿਆਰੀ ਮੈਂ ਕਰ ਦੇਵਾਂਗੀ, ਇੱਜ਼ਤ ਮਾਣ ਵੀ ਕਰੂੰਗੀ, ਪਰ ਜੀਜਾ ਜੀ ਨੂੰ ਮੇਰੀ ਪ੍ਰੋਬਲਮ ਸਮਝਣੀ ਪਊਗੀ। ਪਿਛਲੀ ਵਾਰ ਮੈਂ ਤੁਹਾਡੇ ਕਹਿਣ ਤੇ 3 ਦਿਨ ਦੀ ਛੁੱਟੀ ਲਈ ਸੀ, ਪਰ ਮਾਫ਼ ਕਰਿਓ, ਇਸ ਵਾਰ ਸੰਭਾਲ ਲਿਓ। ਪ੍ਰੀਤੀ ਨੇ ਇੱਦਾਂ ਕਿਹਾ ਤੇ ਜਵਾਈ ਉਹਨਾਂ ਦੇ ਸ਼ਹਿਰ ਆਉਂਦੇ ਹੀ ਰਹਿੰਦੇ ਸੀ ਤੇ ਹਰ ਮਹੀਨੇ ਉਹਨਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀ। ਕਦੀ-ਕਦੀ ਨਾਲ ਹੀ ਵੀਰੋ ਦੀ ਕੁੜੀ ਵੀ ਆ ਜਾਂਦੀ ਸੀ ਤੇ ਜਵਾਈ ਸਹੁਰਿਆਂ ਵਿੱਚ 5 ਸਟਾਰ ਹੋਟਲ ਵਰਗੀ ਫੈਸਿਲਿਟੀਜ਼ ਚਾਹੁੰਦਾ ਸੀ। ਉਹਨੂੰ ਆਪਣੀ ਕੰਪਨੀ ਵੱਲੋਂ ਆਉਣ ਜਾਣ, ਖਾਣ ਪੀਣ ਤੇ ਰਹਿਣ ਦਾ ਪੂਰਾ ਖਰਚਾ ਵੀ ਮਿਲਦਾ ਸੀ, ਪਰ ਫਿਰ ਵੀ ਪੈਸੇ ਬਚਾਉਣ ਦੇ ਲਈ ਆਪਣੇ ਸਹੁਰਿਆਂ ਦੇ ਘਰ ਹੀ ਰੁਕਦਾ ਸੀ। ਇਹ ਵੀ ਪਤਾ ਸੱਸ ਸਹੁਰੇ ਦੀ ਉਮਰ ਹੋ ਗਈ ਆ। ਪ੍ਰੀਤ ਦੇ ਵਿਆਹ ਨੂੰ 2 ਸਾਲ ਹੋ ਗਏ ਸੀ ਤੇ ਇਹਨਾਂ 2 ਸਾਲਾਂ ਵਿੱਚ ਉਹ 15 ਵਾਰੀ ਜਵਾਈ ਨੂੰ ਮਿਲ ਚੁੱਕੀ ਸੀ। ਜੇ ਦੀਪੀ ਨੂੰ ਲੈ ਕੇ ਆਉਂਦਾ ਤਾਂ ਉਹਨੂੰ ਕੋਈ ਕੰਮ ਕਰਨ ਨਹੀਂ ਦਿੰਦਾ। ਕਿਸੇ ਕੋਲੋਂ ਮਾੜੀ ਜਿਹੀ ਵੀ ਕੋਈ ਗਲਤੀ ਹੋ ਜਾਵੇ ਤਾਂ ਉਹਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ ਸੀ। ਸਾਲੇ ਦੇ ਵਿਆਹ ਵਿੱਚ ਤਾਂ ਉਹਨੇ ਬੜਾ ਤਮਾਸ਼ਾ ਕੀਤਾ ਸੀ ਤੇ ਸਾਰੇ ਵਿਆਹ ਵਿੱਚ ਮੂੰਹ ਬਣਾ ਕੇ ਫਿਰਦਾ ਸੀ। ਬਸ ਇਹੀ ਗੱਲ ਹੋਈ ਸੀ ਕਿ ਉਹਨੂੰ ਲੈਣ ਦੇ ਲਈ ਬੱਸ ਸਟੈਂਡ ਤੇ ਉਹਦਾ ਦੀਪ ਲੇਟ ਪਹੁੰਚਿਆ ਸੀ, ਕਿਉਂਕਿ ਟ੍ਰੈਫਿਕ ਵਿੱਚ ਫਸ ਗਿਆ। ਸਾਲੇ ਦੀਪ ਦੀ ਆਪਣੀ ਘਰਵਾਲੀ ਪ੍ਰੀਤ ਦੇ ਆਉਣ ਤੋਂ ਬਾਅਦ ਤਾਂ ਰਵੀ ਨੂੰ ਆਪਣੀ ਅਹਿਮੀਅਤ, ਇੱਜ਼ਤ ਘਟ ਜਾਣ ਦਾ ਡਰ ਸੀ।
ਤੇ ਉਹ ਇਸ ਇੱਜ਼ਤ ਨੂੰ ਇੱਦਾਂ ਹੀ ਬਣਾਈ ਰੱਖਣ ਦੇ ਲਈ ਗੁੱਸਾ ਦਿਖਾਉਣਾ, ਨਾਂਹ ਨੁੱਕਰ ਕਰਨਾ, ਇਸੇ ਨੂੰ ਉਹਨੇ ਇਹ ਇਲਾਜ ਬਣਵਾਇਆ ਹੋਇਆ ਸੀ। ਦੀਪ ਆਪਣੇ ਜੀਜੇ ਨੂੰ ਲੈਣ ਦੇ ਲਈ ਪੂਰੇ ਟਾਈਮ ਤੇ ਬੱਸ ਸਟੈਂਡ ਪਹੁੰਚ ਜਾਂਦਾ ਸੀ। ਦੀਪ ਨੇ 10 ਵਜੇ ਆਫਿਸ ਪਹੁੰਚਣਾ ਵੀ ਹੁੰਦਾ ਤੇ ਉਹ ਬੱਸ ਸਟੈਂਡ ਜਾਣ ਨੂੰ ਵੀ 2 ਘੰਟੇ ਲੱਗ ਜਾਂਦੇ ਸੀ ਤੇ ਹਜ਼ਾਰਾਂ ਰੁਪਇਆਂ ਦਾ ਪੈਟਰੋਲ ਦੇਖਦੇ ਤਾਂ ਉਹ ਚਾਹੁੰਦਾ ਤਾਂ ਜੀਜਾ ਆਪ ਵੀ ਕਰ ਸਕਦਾ ਸੀ, ਪਰ ਨਹੀਂ, ਉਹਨੇ ਤਾਂ ਆਪਣਾ ਦਬਾਅ ਬਣਾ ਕੇ ਰੱਖਣਾ ਸੀ। ਜਵਾਈ ਦੇ ਸਵਾਗਤ ਦੇ ਲਈ ਵੀਰੋ ਪਲਕਾਂ ਵਿਛਾ ਕੇ ਖੜ੍ਹੀ ਤੇ ਦੇਖੀਂ ਹੁਣ ਮੰਮੀ ਦਾ ਸ਼ੁਰੂ ਹੋ ਜਾਊਗਾ, ਇਹ ਖਾ ਲਓ, ਉਹ ਖਾ ਲਓ, ਅਜੇ ਕੀ ਖਾਧਾ, ਇੱਕੋ ਹੀ ਰੱਟ ਲਾਈ ਰੱਖੂਗੀ। ਜਦੋਂ ਪ੍ਰੀਤ ਨੇ ਆਪਣੇ ਘਰ ਵਾਲੇ ਦੀਪ ਨੂੰ ਕਿਹਾ। ਪ੍ਰੀਤ ਨੇ ਖਾਣ ਲਈ ਬਹੁਤ ਕੁਝ ਬਣਾਇਆ ਸੀ ਤੇ ਬਾਜ਼ਾਰ ਤੋਂ ਰਸਗੁੱਲੇ ਵੀ ਲਿਆਂਦੇ ਸੀ ਤੇ ਉਹਨੇ ਆਫਿਸ ਟਾਈਮ ਤੇ ਜਾਣਾ ਵੀ ਸੀ। ਦੀਪ ਨੂੰ ਚਾਟ ਵਾਲੇ ਕੋਲੋਂ ਚਾਟ ਨਾ ਲੈ ਕੇ ਆਇਆ, ਚਾਟ ਬੜੀ ਟੇਸਟੀ ਹੁੰਦੀ ਹੈ। ਅੱਜ ਤਾਂ ਭਾਬੀ ਨੇ ਸਿਰਫ ਦੋ ਆਈਟਮਾਂ ਵਿੱਚ ਹੀ ਸਭ ਕੁਝ ਖਤਮ ਕਰ ਦਿੱਤਾ, ਰਵੀ ਨੇ ਹੱਸਦੇ ਹੱਸਦੇ ਕਹਿ ਦਿੱਤਾ। ਜੀਜਾ ਜੀ, ਕੱਲ੍ਹ ਨੂੰ ਮੈਂ ਲੈ ਆਊਂਗਾ, ਦੀਪ ਨੇ ਕਿਹਾ ਤੇ ਨਾਲ ਹੀ ਕਹਿਣ ਲੱਗਾ, ਹਾਂ, ਨਾਲ ਹੀ ਗਰਮਾ ਗਰਮ ਕੜ੍ਹੀ ਵੀ ਲੈ ਆਵੀਂ, ਰਵੀ ਨੇ ਇਹ ਵੀ ਝੱਟ ਹੀ ਕਹਿ ਦਿੱਤਾ। ਰਵੀ ਕਹਿਣ ਲੱਗਾ ਕਿ 12 ਵਜੇ ਤੱਕ ਮੈਂ ਆਫਿਸ ਦੇ ਕੰਮ ਲਈ ਚਲਾ ਜਾਊਂਗਾ, ਦੁਪਹਿਰ ਦੀ ਰੋਟੀ ਮੈਂ ਘਰੇ ਹੀ ਖਾਊਂਗਾ। ਠੀਕ ਆ ਜੀਜਾ ਜੀ, ਉਸ ਵੇਲੇ ਮੈਂ ਵੀ ਆਫਿਸ ਤੋਂ ਹਾਫ ਡੇ ਲੈ ਕੇ ਲੰਚ ਤੇ ਘਰ ਆ ਜਾਊਂਗਾ। ਪ੍ਰੀਤ ਤਾਂ ਆਫਿਸ ਚਲੀ ਜਾਊਗੀ, ਬਹੁਤ ਜ਼ਰੂਰੀ ਕੰਮ ਆ, ਉਹ ਛੁੱਟੀ ਨਹੀਂ ਲੈ ਸਕਦੀ, ਦੀਪ ਨੇ ਝਿਜਕਦੇ ਹੋਏ ਕਿਹਾ। ਹਾਂ ਭਾਈ, ਤੁਹਾਨੂੰ ਹੁਣ ਰਿਸ਼ਤਿਆਂ ਦੀ ਕਦਰ ਕਿੱਥੇ ਆ, ਘਰ ਦੇ ਜਵਾਈ ਦੀ ਕੀ ਵੈਲਿਊ ਆ, ਰਵੀ ਨੇ ਇੱਦਾਂ ਕਿਹਾ। ਦੀਪ ਤੇ ਪ੍ਰੀਤ ਰਵੀ ਦੀ ਫਿਤਰਤ ਤੋਂ ਵਾਕਫ ਸੀ, ਇਸ ਲਈ ਉਹਨਾਂ ਨੇ ਜਵਾਬ ਦੇਣ ਦੀ ਬਜਾਏ ਆਪਣੇ ਕੰਮ ਤੇ ਫੋਕਸ ਰੱਖਣਾ ਜ਼ਰੂਰੀ ਸਮਝਿਆ। ਪ੍ਰੀਤ ਨੇ ਝੱਟ ਹੀ ਆਪਣੀ ਸੱਸ ਦੀ ਮਦਦ ਕੀਤੀ ਤੇ ਸਭ ਕੁਝ ਬਣਾ ਦਿੱਤਾ ਤੇ ਆਫਿਸ ਚਲੀ ਗਈ। ਲਗਭਗ 3 ਵਜੇ ਰਵੀ ਘਰ ਆਉਂਦਾ ਤੇ ਵੀਰੋ ਤੇ ਉਹਦਾ ਘਰ ਵਾਲਾ ਰੋਟੀ ਖਾ ਰਹੇ ਸੀ। ਇਸੇ ਗੱਲ ਤੋਂ ਰਵੀ ਨੂੰ ਗੁੱਸਾ ਹੋ ਗਿਆ। ਉਹ ਉਹਦੇ ਚਿਹਰੇ ਤੋਂ ਸਾਫ਼ ਦਿਸਦਾ ਸੀ। ਆ ਜਾ ਪੁੱਤ, ਤੇਰਾ ਇੰਤਜ਼ਾਰ ਕਰਦੇ ਕਰਦੇ ਹਜੇ ਰੋਟੀ ਖਾਣ ਬੈਠੇ ਹੀ ਆਂ। ਦੀਪ ਦਾ ਫੋਨ ਆਇਆ ਸੀ ਕਿ ਤੁਸੀਂ ਰੋਟੀ ਖਾ ਲਓ, ਦੀਪ ਦੇ ਪਿਓ ਨੇ ਕਿਹਾ। ਵੀਰੋ ਨੇ ਝਟਪਟ ਰੋਟੀ ਖਾਧੀ ਤੇ ਫਟਾਫਟ ਉਹਦੀ ਰੋਟੀ ਪਾਉਣ ਦੀ ਤਿਆਰੀ ਕਰਨ ਲੱਗ ਪਈ। ਉਦੋਂ ਤੱਕ ਦੀਪ ਵੀ ਆ ਗਿਆ। ਉਹ ਰਸਤੇ ਤੋਂ ਆਉਂਦਾ ਹੋਇਆ ਵੀ ਖਾਣ ਲਈ ਬਹੁਤ ਕੁਝ ਲੈ ਕੇ ਆਇਆ ਸੀ। ਵੀਰੋ ਨੇ ਰੋਟੀ ਗਰਮ ਕੀਤੀ ਤੇ ਫਟਾਫਟ ਰਵੀ ਤੇ ਦੀਪ ਨੂੰ ਫੜਾ ਦਿੱਤੀ। ਪਰੌਂਠੇ ਤਾਂ ਗਰਮ-ਗਰਮ ਹੀ ਸਵਾਦ ਲੱਗਦੇ ਆ, ਭਾਬੀ ਨੇ ਤਾਂ ਪਹਿਲਾਂ ਹੀ ਬਣਾ ਕੇ ਰੱਖੇ ਸੀ। ਮੈਨੂੰ ਸਮਝ ਨਹੀਂ ਆਉਂਦੀ ਕਿ ਉਹਨੂੰ ਨੌਕਰੀ ਕਰਨ ਦੀ ਕੀ ਲੋੜ ਆ। ਇੱਦਾਂ ਦੀ ਨੌਕਰੀ ਦਾ ਕੀ ਫਾਇਦਾ ਜਿੱਥੇ ਘਰਦਿਆਂ ਨੂੰ ਗਰਮ-ਗਰਮ ਰੋਟੀ ਵੀ ਨਹੀਂ ਮਿਲ ਸਕਦੀ। ਰਵੀ ਨੇ ਫਿਰ ਵੀਰੋ ਦੇ ਵਿੱਚ ਦੀ ਕਮੀਆਂ ਕੱਢ ਦਿੱਤੀਆਂ। ਸਾਨੂੰ ਦੁਬਾਰਾ ਗਰਮ ਕਰਕੇ ਖਾਣ ਵਿੱਚ ਕੋਈ ਇਤਰਾਜ਼ ਨਹੀਂ। ਪ੍ਰੀਤ ਇਸ ਘਰ ਲਈ ਆਪਣੀ ਲੋੜ ਨਾਲੋਂ ਜ਼ਿਆਦਾ ਕਰਦੀ ਆ। ਅਸੀਂ ਆਪਣੀ ਇੱਜ਼ਤ ਦੇ ਲਈ ਉਹਦੇ ਸੁਪਨੇ ਨਹੀਂ ਤੋੜ ਸਕਦੇ। ਰੋਟੀ ਬਣਾਉਣਾ, ਘਰ ਵਿੱਚ ਸਭ ਕੁਝ ਦੇਖਣਾ ਚੰਗੀ ਗੱਲ ਹੈ, ਪਰ ਇਸ ਦੇ ਇਲਾਵਾ ਵੀ ਜੇ ਘਰ ਦੀ ਨੂੰਹ ਕੁਝ ਕਰਨਾ ਚਾਹੇ ਤਾਂ ਸਾਨੂੰ ਉਹਦਾ ਸਹਿਯੋਗ ਦੇਣਾ ਚਾਹੀਦਾ, ਨਾ ਕਿ ਨਿੱਕੀਆਂ-ਨਿੱਕੀਆਂ ਚੀਜ਼ਾਂ ਨੂੰ ਲੈ ਕੇ ਰੁਕਾਵਟ ਪੈਦਾ ਕਰਨੀ ਚਾਹੀਦੀ ਹੈ। ਇਸ ਵਾਰ ਤਾਂ ਦੀਪ ਬੋਲ ਹੀ ਪਿਆ ਸੀ। ਵੀਰੋ ਨੇ ਉਹਨੂੰ ਹੱਥ ਦੇ ਇਸ਼ਾਰੇ ਨਾਲ ਚੁੱਪ ਕਰਾਉਣ ਰਹਿਣ ਲਈ ਕਿਹਾ।
ਰਵੀ ਨੇ ਸਾਲੇ ਤੇ ਭਾਬੀ ਦੇ ਇਲਾਵਾ ਆਪਣੇ ਸੱਸ ਸਹੁਰੇ ਨੂੰ ਪੁੱਛਿਆ ਕਿ ਪ੍ਰੀਤ ਭਾਬੀ ਆਪਣੀ ਤਨਖਾਹ ਵਿੱਚੋਂ ਤੁਹਾਨੂੰ ਵੀ ਕੁਝ ਦਿੰਦੀ ਆ ਜਾਂ ਨਹੀਂ? ਕਿਤੇ ਸਾਰੇ ਪੈਸੇ ਆਪਣੇ ਪੇਕਿਆਂ ਨੂੰ ਤਾਂ ਨਹੀਂ ਲੁਟਾ ਰਹੀ? ਪੁੱਤ, ਸਾਡਾ ਮੁੰਡਾ ਸਾਨੂੰ ਘਰੇ ਖਰਚਾ ਦਿੰਦਾ ਤੇ ਨੂੰਹ ਦੇ ਪੈਸਿਆਂ ਵਿੱਚ ਸਾਨੂੰ ਕੋਈ ਦਿਲਚਸਪੀ ਨਹੀਂ। ਉਹ ਆਪਣੀ ਮਿਹਨਤ ਦੀ ਕਮਾਈ ਜਿੱਦਾਂ ਚਾਹੇ ਖਰਚ ਕਰੇ। ਵੈਸੇ ਸਾਡੀ ਨੂੰਹ ਬਹੁਤ ਜ਼ਿਆਦਾ ਸਮਝਦਾਰ ਆ। ਘਰ ਦੇ ਖਰਚੇ ਤੇ ਸਾਡੀ ਸਹਾਇਤਾ ਵੀ ਕਰਦੀ ਆ। ਸਾਨੂੰ ਵੀ ਸਾਡੀ ਜ਼ਰੂਰਤ ਦੀਆਂ ਚੀਜ਼ਾਂ ਤੇ ਤੋਹਫ਼ੇ ਦਿੰਦੀ ਰਹਿੰਦੀ ਆ। ਸਭ ਤੋਂ ਜ਼ਰੂਰੀ ਗੱਲ, ਮਾਣ ਸਨਮਾਨ, ਪਿਆਰ, ਪਰਵਾਹ ਸਭ ਕਰਦੀ ਆ ਤੇ ਸਾਨੂੰ ਹੋਰ ਕੀ ਚਾਹੀਦਾ? ਉਹਦੇ ਸਹੁਰੇ ਨੇ ਨੂੰਹ ਦਾ ਪੱਖ ਲੈਂਦੇ ਹੋਏ ਕਿਹਾ। ਰਾਤ ਨੂੰ ਦੀਪ ਗੱਲਾਂ-ਗੱਲਾਂ ਵਿੱਚ ਕਹਿੰਦਾ ਕਿ ਨਵੀਂ ਗੱਡੀ ਲੈਣ ਬਾਰੇ ਸੋਚਦਾਂ। ਕਾਫੀ ਸਾਲ ਹੋ ਗਏ ਆ ਸੈਕਿੰਡ ਹੈਂਡ ਹੀ ਗੱਡੀ ਚਲਾਉਂਦੇ ਨੂੰ। ਹੁਣ ਇਹਦੇ ਤੇ ਵੀ ਕਾਫੀ ਖਰਚ ਆਉਣ ਲੱਗ ਪਿਆ। ਇਹਨੂੰ ਵੇਚ ਕੇ ਲੋਨ ਲੈ ਕੇ ਨਵੀਂ ਗੱਡੀ ਖਰੀਦ ਲਊਂਗਾ। ਇਸ ਵਾਰ ਸਿਲਵਰ ਕਲਰ ਵਿੱਚ ਗੱਡੀ ਦੀ ਸੋਚਦਾਂ। ਰਵੀ ਕਹਿੰਦਾ, ਮੈਂ ਵੀ ਨਵੀਂ ਗੱਡੀ ਖਰੀਦਣ ਵਾਲਾ ਤੇ ਪੁਰਾਣੀ ਗੱਡੀ ਤੂੰ ਲੈ ਲੈ। ਵੈਸੇ ਇਹਦੀ ਕੀਮਤ ਜ਼ਿਆਦਾ ਆ, ਪਰ ਮੈਂ 4 ਲੱਖ ਵਿੱਚ ਦੇ ਦਿਊਂਗਾ। ਰਵੀ ਕਿੱਦਾਂ ਵੀ ਕਰਕੇ ਆਪਣੀ ਪੁਰਾਣੀ ਗੱਡੀ ਦੀਪ ਨੂੰ ਵੇਚਣਾ ਚਾਹੁੰਦਾ ਸੀ। ਇਸ ਵਾਰ ਪ੍ਰੀਤ ਕਹਿਣ ਲੱਗੀ, ਨਹੀਂ ਜੀਜਾ ਜੀ, ਅਸੀਂ ਤੁਹਾਡੀ ਗੱਡੀ ਨਹੀਂ ਲਵਾਂਗੇ। ਇਸ ਵਾਰ ਅਸੀਂ ਲੇਟੈਸਟ ਮਾਡਲ ਦੀ ਨਵੀਂ ਗੱਡੀ ਖਰੀਦਾਂਗੇ। ਰਵੀ ਨੂੰ ਪ੍ਰੀਤ ਦਾ ਬੋਲਣਾ ਸਹੀ ਨਹੀਂ ਲੱਗਿਆ। ਜਦੋਂ ਤੋਂ ਪ੍ਰੀਤ ਨੂੰਹ ਬਣ ਕੇ ਇਸ ਘਰ ਵਿੱਚ ਆਈ ਸੀ ਤਾਂ ਰਵੀ ਦੀ ਵੈਲਿਊ ਘੱਟ ਹੀ ਗਈ ਸੀ। ਸਾਰੇ ਫੈਸਲੇ ਪ੍ਰੀਤ ਤੇ ਦੀਪ ਦੀ ਰਾਏ ਨਾਲ ਹੀ ਕੀਤੇ ਜਾਣ ਲੱਗੇ। ਅਚਾਨਕ ਰਵੀ ਦੀ ਨਜ਼ਰ ਕਿਚਨ ਤੇ ਪਈ। ਇਹ ਕੀ, ਕਿਚਨ ਵਿੱਚ ਕਿੰਨਾ ਬਦਲਾਵ ਕਰ ਲਿਆ ਤੇ ਸਾਨੂੰ ਪਤਾ ਵੀ ਨਾ ਲੱਗਿਆ। ਹਾਂ ਰਵੀ, ਕੁਝ ਖਾਸ ਕੰਮ ਨਹੀਂ ਕਰਵਾਇਆ, ਪਰ ਪਿਛਲੇ ਹਫ਼ਤੇ ਵਿੱਚ ਓਵਨ, ਟੋਸਟਰ, ਸੈਂਡਵਿਚ ਮੇਕਰ ਰੱਖਣ ਦੇ ਲਈ ਇੱਕ ਸੈਲਫ ਬਣਾ ਲਈ ਆ, ਤਾਂ ਕਿ ਸਾਰਾ ਸਮਾਨ ਸਹੀ ਤਰ੍ਹਾਂ ਲੱਗੇ ਤੇ ਸਾਰੀਆਂ ਸੁਵਿਧਾਵਾਂ ਵੀ ਹੋ ਜਾਣ। ਵੀਰੋ ਨੇ ਏਦਾਂ ਕਿਹਾ ਤਾਂ ਰਵੀ ਨੇ ਫਿਰ ਮੂੰਹ ਬਣਾ ਲਿਆ। ਅਗਲੀ ਸਵੇਰ ਦੀਪ ਦਾ ਪਿਓ ਮਟਰ ਕੱਢ ਰਿਹਾ ਸੀ। ਇਹ ਕੀ ਪਾਪਾ ਜੀ, ਤੁਹਾਡੀ ਨੂੰਹ ਤੁਹਾਨੂੰ ਕੰਮ ਤੇ ਲਾ ਦਿੰਦੀ ਆ? ਘਰ ਦੇ ਮਾਲਕ ਹੁੰਦੇ ਹੋਏ ਵੀ ਘਰ ਦੇ ਕੰਮ ਕਰਦੇ ਹੋ? ਰਵੀ ਨੇ ਫਟਾਫਟ ਕਹਿ ਦਿੱਤਾ। ਰਵੀ, ਤੁਹਾਡੀ ਸੇਵਾ ਵਿੱਚ ਹੀ ਲੱਗੇ ਆਂ। ਅਸੀਂ ਸ਼ਾਮ ਨੂੰ ਮਟਰ ਬਣਾਵਾਂਗੇ। ਭਾਈ, ਸਾਡਾ ਆਪਣਾ ਘਰ ਆ, ਘਰ ਵਿੱਚ ਛੋਟੇ-ਮੋਟੇ ਕੰਮ ਕਰਨ ਵਿੱਚ ਕਿੱਦਾਂ ਦੀ ਪ੍ਰੋਬਲਮ? ਸਾਡੀ ਛੋਟੀ ਜਿਹੀ ਮਦਦ ਨਾਲ ਨੂੰਹ ਨੂੰ ਕੰਮ ਸੌਖਾ ਹੋ ਜਾਂਦਾ। ਇਹਦੇ ਵਿੱਚ ਕੀ ਪਰੇਸ਼ਾਨੀ ਆ? ਘਰ ਦੇ ਮੈਂਬਰ ਨੂੰ ਇੱਕ ਦੂਜੇ ਦੀ ਮਦਦ ਕਰਨੀ ਵੀ ਚਾਹੀਦੀ ਆ। ਪ੍ਰੀਤ ਦੇ ਸਹੁਰੇ ਨੇ ਕਿਹਾ। ਰਵੀ ਆਪਣੇ ਸਹੁਰੇ ਨੂੰ ਪ੍ਰੀਤ ਦੇ ਖਿਲਾਫ ਭੜਕਾਉਣਾ ਚਾਹੁੰਦਾ ਸੀ, ਪਰ ਇੱਥੇ ਤਾਂ ਪਾਸਾ ਹੀ ਪਲਟ ਗਿਆ ਸੀ। ਰਵੀ ਦੇ ਘਰ ਆਉਣ ਨਾਲ ਪੂਰਾ ਟਾਈਮ ਟੇਬਲ ਵਿਗੜ ਜਾਂਦਾ ਸੀ ਤੇ ਸਾਰਿਆਂ ਦਾ ਮੂਡ ਅਲੱਗ ਹੋ ਜਾਂਦਾ ਸੀ। ਉਹਦੀਆਂ ਗੱਲਾਂ ਤੋਂ ਹਰ ਮਾਮਲੇ ਵਿੱਚ ਟੰਗ ਅੜਾਉਣ ਦੀ ਆਦਤ ਸੀ। ਸਹੁਰਿਆਂ ਵਿੱਚ ਜ਼ਿਆਦਾ ਨਖਰੇ ਦਿਖਾਉਣ ਦੀ ਇੱਜ਼ਤ ਘੱਟ ਹੁੰਦੀ ਜਾ ਰਹੀ ਸੀ। ਇਹ ਇੱਜ਼ਤ ਉਹਨੇ ਆਪਣੇ ਵਰਤਾਓ ਨਾਲ ਹੀ ਘਟਾਈ ਸੀ। ਉਹਦਾ ਆਫਿਸ ਦਾ ਕੰਮ ਹੋ ਗਿਆ ਸੀ ਤਾਂ ਸਹੁਰੇ ਘਰ ਬੈਠਾ ਸੀ। ਅੱਛਾ ਪਾਪਾ, ਮੈਂ ਸ਼ਾਮ ਨੂੰ ਚਲਾ ਜਾਊਂਗਾ, ਰਵੀ ਕਹਿਣ ਲੱਗਾ। ਠੀਕ ਆ, ਜਿੱਦਾਂ ਤੈਨੂੰ ਸਹੀ ਲੱਗੇ। ਅਗਲੀ ਵਾਰ ਆਵੇਂ ਤਾਂ ਸਾਡੀ ਧੀ ਨੂੰ ਵੀ ਨਾਲ ਲੈ ਕੇ ਆਈਂ, ਦੀਪ ਦੇ ਪਿਓ ਨੇ ਕਹਿ ਦਿੱਤਾ। ਸੱਸ ਸਹੁਰੇ ਨੇ ਜਾਂਦੇ ਵਕਤ ਜਵਾਈ ਦੇ ਹੱਥ ਭਰਿਆ ਲਿਫਾਫਾ ਦੇ ਨਾਲ ਬੱਚਿਆਂ ਦੇ ਲਈ ਕੁਝ ਤੋਹਫ਼ੇ ਭੇਜੇ। ਅਗਲੇ ਦਿਨ ਹੀ ਉਹਦੀ ਧੀ ਦਾ ਫੋਨ ਆਇਆ, ਕੀ ਮੰਮੀ, ਤੁਹਾਨੂੰ ਆਪਣੇ ਜਵਾਈ ਦੀ ਇੱਜ਼ਤ ਨਹੀਂ ਕਰਨੀ ਆਉਂਦੀ? ਤੁਹਾਡੀ ਵਜ੍ਹਾ ਕਰਕੇ ਮੈਨੂੰ ਕਿੰਨਾ ਸੁਣਨਾ ਪਿਆ। ਰਵੀ ਜੀ ਕਹਿ ਰਹੇ ਆ ਕਿ ਸਾਰਾ ਘਰ ਭਾਬੀ ਦੇ ਇਸ਼ਾਰਿਆਂ ਤੇ ਚੱਲਦਾ। ਘਰ ਜਵਾਈ ਆਇਆ ਹੋਇਆ ਸੀ ਤੇ ਉਹ ਮਹਾਰਾਣੀ ਕੰਮ ਤੋਂ ਬਚਣ ਦੇ ਲਈ ਆਫਿਸ ਚਲੀ ਗਈ। ਹੁਣ ਘਰ ਦੀ ਹਰ ਗੱਲ ਮੇਰੇ ਤੋਂ ਲੁਕੋਈ ਜਾਣ ਲੱਗੀ ਆ। ਕਿਸੇ ਵੀ ਚੀਜ਼ ਵਿੱਚ ਸਾਨੂੰ ਪੁੱਛਣਾ ਜ਼ਰੂਰੀ ਨਹੀਂ ਸਮਝਿਆ ਜਾਂਦਾ। ਕਿਸੇ ਨੇ ਮੈਨੂੰ ਦੱਸਿਆ ਨਹੀਂ ਕਿ ਨਵੀਂ ਗੱਡੀ ਖਰੀਦਣ ਲੱਗੇ ਹੋ। ਹੁਣ ਸਾਡੀਆਂ ਗੱਲਾਂ ਨੂੰ ਤਾਂ ਵਿੱਚ ਹੀ ਟੋਕਿਆ ਜਾਣ ਲੱਗ ਗਿਆ। ਭਾਬੀ ਤਾਂ ਘਰ ਦੇ ਜਵਾਈ ਦੇ ਸਾਹਮਣੇ ਏਦਾਂ ਸ਼ਰੇਆਮ ਬੋਲਦੀ ਆ। ਦੇਖ ਪੁੱਤ, ਗੱਲ ਤਾਂ ਕੌੜੀ ਆ ਪਰ ਸਹੀ ਆ। ਜਵਾਈ ਜ਼ਰੂਰਤ ਤੋਂ ਜ਼ਿਆਦਾ ਘਰ ਦੇ ਮਾਮਲਿਆਂ ਵਿੱਚ ਜ਼ਿਆਦਾ ਆਉਂਦਾ। ਅਸੀਂ ਆਪਣੀ ਨੂੰਹ ਨੂੰ ਧੀ ਦੇ ਰੂਪ ਵਿੱਚ ਸਵੀਕਾਰ ਕੀਤਾ ਤੇ ਉਹ ਵੀ ਸਾਨੂੰ ਆਪਣੇ ਮਾਂ-ਪਿਓ ਮੰਨਦੀ ਆ। ਫਿਰ ਉਹਦੇ ਪਹਿਰਾਵੇ ਤੇ ਕੰਮਕਾਜ, ਉਹਦੇ ਬੋਲਣ ਤੇ ਹਰ ਗੱਲ ਟੋਕਣਾ ਜਵਾਈ ਨੂੰ ਚੰਗਾ ਨਹੀਂ ਲੱਗਦਾ। ਪੁੱਤ, ਕਿਸੇ ਵੀ ਥਾਂ ਤੇ ਆਪਣੀ ਇੱਜ਼ਤ, ਆਪਣਾ ਸਨਮਾਨ ਉਦੋਂ ਤੱਕ ਹੀ ਬਣਿਆ ਰਹਿੰਦਾ ਜਦੋਂ ਤੱਕ ਆਪਾਂ ਕਿਸੇ ਨੂੰ ਬੋਝ ਨਾ ਲੱਗਣ ਲੱਗੀਏ। ਅਸੀਂ ਵੀ ਜਵਾਈ ਨੂੰ ਇੱਜ਼ਤ ਦਿੰਦੇ ਹਾਂ, ਉਹਦੀ ਕਿੰਨੀ ਖਾਤਰਦਾਰੀ ਕਰਦੇ ਹਾਂ। ਭਾਈ ਹਰ ਕੋਈ ਇੱਕਦਮ ਸਹੁਰੇ ਘਰ ਜਾ ਕੇ ਜੰਮ ਜਾਵੇ ਤੇ 5 ਸਟਾਰ ਹੋਟਲ ਦੀ ਸੁਵਿਧਾ ਮੰਗੇ, ਘਰੇਲੂ ਮਾਮਲਿਆਂ ਵਿੱਚ ਦਖਲ ਦੇਵੇ ਤਾਂ ਕੋਈ ਕਿੰਨੀ ਕੁ ਵਾਰ ਚੁੱਪ ਬਰਦਾਸ਼ਤ ਕਰੂਗਾ? ਹਜੇ ਤੱਕ ਤਾਂ ਪ੍ਰੀਤ ਚੁੱਪ ਆ। ਕਿਤੇ ਰਵੀ ਦੇ ਵਰਤਾਓ ਤੋਂ ਉਹ ਅੱਗੇ ਉਸਨੇ ਕੁਝ ਬੋਲ ਦਿੱਤਾ ਤਾਂ ਚੰਗਾ ਕਿ ਉਹ ਆਪਣੀ ਇੱਜ਼ਤ ਨੂੰ ਬਣਾ ਕੇ ਰੱਖੇ। ਪੁੱਤ, ਜਵਾਈ ਕੋਲੋਂ ਸਹੁਰਿਆਂ ਦੇ ਮੈਂਬਰਾਂ ਦੇ ਕੰਮਾਂ ਵਿੱਚ, ਮਾਮਲਿਆਂ ਵਿੱਚ ਸਲਾਹ ਨਹੀਂ ਮੰਗੀ ਜਾਂਦੀ ਤੇ ਨਾ ਹੀ ਸਲਾਹ ਦੇਣੀ ਚਾਹੀਦੀ ਆ। ਉਹਨਾਂ ਦੇ ਵਿਅਕਤੀਗਤ ਮਾਮਲਿਆਂ ਵਿੱਚ ਦਖਲਅੰਦਾਜ਼ੀ ਦੇਣੀ ਨਹੀਂ ਚਾਹੀਦੀ। ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੁੰਦੀ ਆ, ਵੀਰੋ ਨੇ ਆਪਣੀ ਕੁੜੀ ਨੂੰ ਕਿਹਾ। ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੀ ਆ। ਜਿਨ੍ਹਾਂ ਨੇ ਆਪਣੀ ਕੁੜੀ ਨੂੰ ਸਮਝਾਇਆ, ਉਸ ਤੋਂ ਬਾਅਦ ਜਵਾਈ ਦਾ ਆਉਣਾ ਜਾਣਾ ਘੱਟ ਹੋ ਗਿਆ ਤੇ ਉਹ ਆਉਂਦਾ ਵੀ ਤਾਂ ਸਹੁਰਿਆਂ ਦੀ ਵਿਅਕਤੀਗਤ ਮਾਮਲਿਆਂ ਵਿੱਚ ਲੋੜ ਤੋਂ ਜ਼ਿਆਦਾ ਦਖਲ ਅੰਦਾਜ਼ੀ ਦੇਣ ਤੋਂ ਬਚਣ ਲੱਗਿਆ। ਦੋਸਤੋ, ਜਵਾਈ ਨੂੰ ਆਪਣੇ ਆਪ ਨੂੰ, ਆਪਣੇ ਘਰ ਨੂੰ ਕਦੀ ਵੀ ਮੇਨ ਨਹੀਂ ਦੱਸਣਾ ਚਾਹੀਦਾ। ਜ਼ਰੂਰੀ ਨਾ ਹੋਵੇ ਤਾਂ ਜ਼ਿਆਦਾ ਦਿਨ ਸਹੁਰਿਆਂ ਵਿੱਚ ਨਹੀਂ ਰੁਕਣਾ ਚਾਹੀਦਾ ਤੇ ਨਵੇਂ-ਨਵੇਂ ਪਕਵਾਨਾਂ ਦੀ ਫਰਮਾਇਸ਼ ਵੀ ਨਹੀਂ ਕਰਨੀ ਚਾਹੀਦੀ। ਜੋ ਵੀ ਹੋਵੇ ਖਾਵੇ ਤੇ ਉਹਦੀ ਬੁਰਾਈ ਨਾ ਕਰੇ। ਸਹੁਰੇ ਘਰ ਦੇ ਮਾਮਲਿਆਂ ਵਿੱਚ ਜ਼ਰੂਰਤ ਤੋਂ ਜ਼ਿਆਦਾ ਦਖਲ ਦੇਣ ਨਾਲ ਇੱਜ਼ਤ ਘਟਦੀ ਆ, ਨਾ ਕਿ ਵੱਧਦੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।